ਹਾਂਜੀ, ਇਹ ਵਾਲੇ ਸੂਟ ਰਹਿਣਗੇ ਜੀ ਕਰੇਪ ਦੇ ਉੱਤੇ, handwork ਦੇ ਸੂਟ ਨੇ, ਬਾਜ਼ੂ ਵਰਕ ਆਏਗਾ ਤੇ ਇਹਨਾਂ ਦੇ ਨੈਕ ਦੇ ਉੱਪਰ ਵਰਕ, ਨਾਲ ਇਹਨਾਂ ਦੇ ਬਾਟਮ ਦੇ ਉੱਪਰ ਵਰਕ ਆਏਗਾ। ਤੁਸੀਂ ਇਹਨਾਂ ਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ, ਸੇਮ ਪ੍ਰਾਈਸ ਰਹੇਗਾ, ਕੋਈ ਵੀ ਐਕਸਟਰਾ ਚਾਰਜ ਨਹੀਂ ਰਹੇਗਾ। ਤੁਸੀਂ ਕੋਈ ਵੀ ਕਲਰ ਆਪਣੀ ਪਸੰਦ ਦਾ ਤੁਸੀਂ ਉਹ ਇਹ ਸੂਟ ਰੈਡੀ ਕਰਵਾ ਸਕਦੇ ਹੋ ਸੇਮ ਪ੍ਰਾਈਸ ਦੇ ਵਿੱਚ। ਔਰਗੈਂਜ਼ਾ ਦਾ ਦੁਪੱਟਾ ਰਹੇਗਾ ਨਾਲ ਇਹਨਾਂ ਦੇ। ਤੇ ਇਹ ਵਾਲੇ ਸੂਟ ਆਉਣਗੇ ਜੀ, ਵਿਸਕੋਸ ਔਰਗੈਂਜ਼ਾ ਦੀ ਸ਼ਰਟ ਹੈਗੀ ਤੇ ਨਾਲ ਇਹਨਾਂ ਦੇ ਦੁਪੱਟਾ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਫੈਂਸੀ, ਤੇ ਪ੍ਰਾਈਸ ਸਾਰਿਆਂ ਦੇ ਮੈਂਸ਼ਨ ਨੇ। ਇਹ ਵਾਲੇ ਸੂਟ ਆਉਣਗੇ ਜੀ ਮਸਲੀਨ ਕਾਟਨ ਦੇ, ਇਹ ਵੀ ਫੈਂਸੀ ਲੁੱਕ ਦੇ ਵਿੱਚ ਹੈ। ਮਸਲੀਨ ਸਿਲਕ ਦੇ ਉੱਤੇ ਸੂਟ ਬਣਿਆ ਹੋਇਆ, ਨਾਲ ਬਾਟਮ 3 ਮੀਟਰ ਦੀ। ਇਹ ਵਾਲੇ ਸੂਟ ਰਹਿਣਗੇ ਜੀ, ਸ਼ਿਮਰ ਦੇ ਉੱਤੇ ਸੂਟ ਬਣੇ ਹੋਏ ਨੇ, ਨਾਲ ਦੁਪੱਟੇ ਵੀ ਸ਼ਿਮਰ ਦੇ ਬਣੇ ਹੋਏ ਨੇ, ਨਾਲ ਪਲੇਨ ਬਾਟਮਾਂ ਬਣੀਆਂ ਹੋਈਆਂ ਨੇ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਤੁਸੀਂ ਇਹਨਾਂ ਨੂੰ ਫੋਰਨ ਕੰਟਰੀਆਂ ਦੇ ਵਿੱਚ ਵੀ ਸਟਿਚ ਕਰਕੇ ਸੂਟ ਮੰਗਵਾ ਸਕਦੇ ਹੋ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਇਹ ਵਾਲੇ ਸੂਟ ਨੈਚੁਰਲ ਕਰੇਪ ਦੇ ਉੱਤੇ ਬਣੇ ਨੇ, ਚਨੌਨ ਦੀ ਦੁਪੱਟਾ ਰਹੇਗਾ ਇਹਦੇ ਨਾਲ, ਲੈਸ ਲੱਗੀ ਹੋਈ ਆ ਤੇ handwork ਦੇ ਸੂਟ ਨੇ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਇਹ ਵਾਲੇ ਆਉਣਗੇ ਜੀ, ਔਰਗੈਂਜ਼ਾ ਦੀ ਸ਼ਰਟ ਰਹੇਗੀ, ਡੋਪੀਅਨ ਸਿਲਕ ਦੀ ਬਾਟਮ ਰਹੇਗੀ। ਇਹਨਾਂ ਨੂੰ ਵੀ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ, ਪ੍ਰਾਈਸ ਮੈਂਸ਼ਨ ਹੈ, handwork ਹੈ। ਤੇ ਇਹ ਵਾਲੇ ਸੂਟ ਰਹਿਣਗੇ ਜੀ, ਔਰਗੈਂਜ਼ਾ ਦੀ ਸ਼ਰਟ, ਬਾਟਮ ਸਿਲਕ ਦੀ, ਨਾਲ ਔਰਗੈਂਜ਼ਾ ਦਾ ਦੁਪੱਟਾ ਰਹੇਗਾ। ਇਹਨਾਂ ਦਾ ਬਹੁਤ ਹੀ ਜ਼ਿਆਦਾ ਸੋਹਣਾ ਰਿਵਿਊ ਆ ਰਿਹਾ ਤੇ ਇਹ ਸੂਟਾਂ ਦਾ ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਇਹ ਵਾਲੇ ਸੂਟ ਰਹਿਣਗੇ ਜੀ, ਔਰਗੈਂਜ਼ਾ ਦੀ ਸ਼ਰਟ, ਬਾਟਮ ਕਰੇਪ ਦੀ, ਨਾਲ ਦੁਪੱਟਾ ਰਹੇਗਾ ਜੀ ਔਰਗੈਂਜ਼ਾ ਦਾ। ਇਹਨਾਂ ਨੂੰ ਵੀ ਤੁਸੀਂ ਸੇਮ ਕਲਰ ਦੇ ਵਿੱਚ ਵੀ ਸੂਟ, ਪੂਰਾ ਸੂਟ ਸੇਮ ਕਲਰ ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹੋ, ਆਪਣੀ ਚੁਆਇਸ ਨਾਲ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। Thank you so much video ਦੇਖਣ ਲਈ।